ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਆਪਾਂ ਬਣਾਵਾਂਗੇ hair oil ਬਹੁਤ ਹੀ ਸੌਖੇ ਤਰੀਕੇ ਨਾਲ, ਉਹਨਾਂ ਚੀਜ਼ਾਂ ਨਾਲ ਜਿਹੜੀਆਂ ਕਿ ਸਾਡੇ ਘਰ ਦੇ ਵਿੱਚੋਂ ਆਮ ਰਸੋਈ 'ਚ ਸੌਖੇ ਤਰੀਕੇ ਨਾਲ ਮਿਲ ਜਾਂਦੀਆਂ ਅਤੇ ਬਹੁਤ ਹੀ ਫਾਇਦੇਮੰਦ ਹੁੰਦੀਆਂ। ਅਤੇ ਇਹਦੇ ਵਿੱਚ ਲਏ ਹੈਗੇ ਆਪਾਂ ਔਲੇ, ਕਲੌਂਜੀ, ਮੇਥੀ ਦਾਣਾ, ਪਿਆਜ਼, ਐਲੋਵੇਰਾ। ਐਲੋਵੇਰਾ ਨੂੰ ਇਸ ਤਰ੍ਹਾਂ ਕੱਟ ਕੇ ਤੁਸੀਂ ਪਾਣੀ ਦੇ ਵਿੱਚ ਡਿੱਪ ਕਰਕੇ ਰੱਖ ਦੇਣਾ। ਇਹ ਰੱਖਣਾ ਬਹੁਤ ਜ਼ਰੂਰੀ ਹੈ ਤਾਂ ਕਿ ਇਹਦੇ ਵਿੱਚੋਂ ਜੋ ਵੀ ਇਹ ਪੀਲਾ ਪਦਾਰਥ ਆ ਉਹ ਬਾਹਰ ਨਿਕਲ ਜਾਵੇ। ਇਹਦੇ ਨਾਲ ਸਾਡੀ ਸਕਿਨ ਦੇ ਉੱਪਰ ਖਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਨਹੀਂ ਤਾਂ। ਅਤੇ ਇਹ ਲਿਆ ਜੀ ਸਰ੍ਹੋਂ ਦਾ ਤੇਲ, ਘਰ ਦਾ ਬਣਿਆ ਹੋਇਆ ਸਰ੍ਹੋਂ ਦਾ ਤੇਲ ਹੈ ਇਹ, ਕੋਹਲੂ ਤੋਂ ਲਿਆ ਹੋਇਆ, ਜਿਹਦੇ ਵਿੱਚੋਂ ਸਰ੍ਹੋਂ ਦੀ ਖਲ ਕੱਢਦੇ ਆਪਾਂ ਉਹ ਵਾਲਾ, ਅਤੇ ਕੜ੍ਹੀ ਪੱਤਾ। ਇਹ ਚੀਜ਼ਾਂ ਸਾਨੂੰ ਆਮ ਆਸਾਨੀ ਦੇ ਨਾਲ ਹੀ ਸਾਡੇ ਘਰਾਂ 'ਚੋਂ ਹੀ ਮਿਲ ਜਾਂਦੀਆਂ। ਅਤੇ ਜਿਹੜਾ ਪਿਆਜ਼ ਲੈਣਾ ਇਹ ਥੋੜ੍ਹਾ ਸਖਤ ਲੈਣਾ, ਪੋਲੇ ਜਿਹੇ ਪਿਆਜ਼ ਨਹੀਂ ਲੈਣੇ, ਬਿਲਕੁਲ ਸਖਤ ਪਿਆਜ਼ ਹੋਣ। ਅਤੇ ਜਿਹੜਾ ਐਲੋਵੇਰਾ ਜੈਲ ਆ ਇਹਨੂੰ ਆਪਾਂ ਕੱਟ ਕੇ ਚੰਗੀ ਤਰ੍ਹਾਂ ਛਿੱਲ ਕੇ ਸਾਫ਼ ਕਰਕੇ ਇਸ ਤਰ੍ਹਾਂ ਵਿੱਚੋਂ ਜੈਲ ਕੱਢ ਲੈਣੀ ਆ। ਅਤੇ ਇਹ ਪਿਆਜ਼ ਨੂੰ ਆਪਾਂ ਮੈਸ਼ ਕਰ ਲਿਆ ਅਤੇ ਇਹਦਾ ਰਸ ਜਿਹੜਾ ਉਹ ਜਿਵੇਂ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਇਸ ਤਰ੍ਹਾਂ ਦਾ ਹੋਵੇ। ਅਤੇ ਇੱਧਰ ਆਪਾਂ ਗੈਸ ਦੇ ਉੱਪਰ ਰੱਖ ਦਿੱਤੀ ਹੈ ਕੜਾਹੀ। ਜੇ ਇਹ ਕੜਾਹੀ ਤੁਹਾਡੇ ਕੋਲੇ ਐਲੂਮੀਨੀਅਮ ਦੀ ਹੋਵੇ, ਯਾਨੀ ਕਿ ਲੋਹੇ ਦੀ ਕੜਾਹੀ ਹੋਵੇ, ਤਾਂ ਬਹੁਤ ਵਧੀਆ ਹੈਗੀ ਆ, ਪਰ ਮੇਰੇ ਕੋਲੇ ਤਾਂ ਇਹ ਨਹੀਂ ਹੈਗੀ ਸੀ। ਇਹਦੇ ਕਰਕੇ ਆਪਾਂ ਨੂੰ ਇਹਦੇ ਵਿੱਚ ਇੱਕ ਹੋਰ ਚੀਜ਼ ਪਾਉਣੀ ਪਊਗੀ ਤਾਂ ਕਿ ਇਹਦੇ ਵਿੱਚ ਉਹ ਕਾਲਾਪਨ ਆ ਸਕੇ ਤੇਲ ਦੇ ਵਿੱਚ। ਪਰ ਜੇਕਰ ਤੁਹਾਡੇ ਕੋਲੇ ਲੋਹੇ ਦੀ ਕੜਾਹੀ ਆ ਤਾਂ ਫਿਰ ਸੋਨੇ 'ਤੇ ਸੁਹਾਗਾ, ਫਿਰ ਬਹੁਤ ਵਧੀਆ ਚੀਜ਼ ਹੈਗੀ ਆ। ਅਤੇ ਜਿਹੜਾ ਤੇਲ ਆਪਾਂ ਸਭ ਤੋਂ ਪਹਿਲਾਂ ਪਾ ਦਿੱਤਾ ਅਤੇ ਇਹਦੇ ਵਿੱਚ ਹੁਣ ਆਪਾਂ ਉਹ ਜੋ ਵੀ ਸਾਰਾ ਕੁਛ ਹੈ ਮਟੀਰੀਅਲ ਉਹ ਪਾਵਾਂਗੇ ਅਤੇ ਇਹਨੂੰ ਹੌਲੀ ਹੌਲੀ ਸਿਮ ਦੇ ਉੱਪਰ ਬਣਨਾ ਛੱਡ ਦੇਵਾਂਗੇ, ਕਿਉਂਕਿ ਜ਼ਰੂਰੀ ਨਹੀਂ ਕਿ ਵਾਲ ਜੋ ਕੇਸ ਨੇ ਇਹ ਕੁੜੀਆਂ ਨੂੰ ਹੀ ਇਸ ਤਰ੍ਹਾਂ ਚਾਹੀਦੇ, ਅੱਜ ਕੱਲ੍ਹ ਮੁੰਡਿਆਂ ਦੇ ਵੀ ਵਾਲ ਬਹੁਤ ਝੜਨੇ ਸ਼ੁਰੂ ਹੋ ਗਿਆ, ਹੇਅਰ ਫੋਲ ਬਹੁਤ ਜ਼ਿਆਦਾ ਹੋ ਰਹੀ ਹੈ, ਕਿਉਂਕਿ ਪ੍ਰਦੂਸ਼ਣ ਹੀ ਇੰਨਾ ਜ਼ਿਆਦਾ ਹੈਗੀ ਆ, ਸਕਿਨ ਸਾਡੀ ਖਰਾਬ ਹੋ ਰਹੀ ਆ। ਅਤੇ ਇਹਦੇ ਕਰਕੇ ਜਿਵੇਂ ਕੜ੍ਹੀ ਪੱਤਾ ਇਹ ਸਕਿਨ ਵਾਸਤੇ ਵੀ ਬਹੁਤ ਲਾਭਦਾਇਕ ਆ। ਅਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾ ਦਾਂਗੇ ਔਲੇ। ਅਤੇ ਕਈ ਵਾਰੀ ਨਾ ਅਸੀਂ ਇਹ ਤੇਲ ਬਣਾਉਣ ਤੋਂ ਤਾਂ ਵੀ ਚੱਲਦੇ ਹਾਂ ਕਿ ਸਾਨੂੰ ਔਲੇ ਕੱਟਣੇ ਵੱਢਣੇ ਪਸੰਦ ਨਹੀਂ ਹੁੰਦੇ। ਇਹਦੇ ਵਿੱਚੋਂ ਆਪਾਂ ਜਦੋਂ ਕੱਚੇ ਦੇ ਵਿੱਚੋਂ ਗਿਟਕ ਕੱਢਣੀ ਹੋਵੇ ਤਾਂ ਬਹੁਤ ਔਖੀ ਹੁੰਦੀ ਆ, ਅਤੇ ਇਸ ਕਰਕੇ ਮੈਂ ਇਹ ਸਾਬਤੇ ਔਲੇ ਪਾਤੇ, ਬਹੁਤ ਛੋਟੇ ਔਲੇ ਆ, ਦੇਸੀ ਔਲੇ ਆ, ਦੂਸਰੇ ਹਾਈਬ੍ਰਿਡ ਨਹੀਂ, ਮੋਟੇ ਮੋਟੇ ਨਹੀਂ ਹੈਗੇ। ਤਾਂ ਇਸ ਕਰਕੇ ਇਹਦੇ ਵਿੱਚੋਂ ਆਪਾਂ ਗਿਟਕਾ ਤਾਂ ਅਲੱਗ ਕਰਾਂਗੇ, ਪਰ ਬਹੁਤ ਹੀ ਆਸਾਨੀ ਨਾਲ ਕਰਾਂਗੇ, ਆਪਣਾ ਕੋਈ ਵੀ ਜ਼ੋਰ ਜਾਂ ਕੁਛ ਨਹੀਂ ਲੱਗਣਾ। ਅਤੇ ਉਹ ਆਪਾਂ ਗਿਟਕਾ ਅਲੱਗ ਤੋਂ ਕੱਢ ਦਾਂਗੇ ਬਾਹਰ। ਅਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਪਿਆਜ਼, ਕਿਉਂਕਿ ਜਿਹੜਾ ਪਿਆਜ਼ ਦਾ ਰਸ ਹੁੰਦਾ ਇਹਦੇ ਵਿੱਚ ਸਲਫਰ ਆਕਸਾਈਡ ਹੁੰਦਾ, ਜਿਹੜਾ ਕਿ ਆਪਣੇ ਅੱਖਾਂ ਦੇ ਵਿੱਚੋਂ ਵੀ ਜਿਵੇਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ। ਅਤੇ ਇਹ ਜਿਹੜੀ ਚੀਜ਼ ਹੁੰਦੀ ਆ ਇਹ ਸਾਡੇ ਵਾਲਾਂ ਦੀਆਂ ਜੜ੍ਹਾਂ ਵਾਸਤੇ ਬਹੁਤ ਚੰਗੀ ਹੁੰਦੀ ਆ।
ਅਤੇ ਇਹ ਹੈਗੀ ਕਲੌਂਜੀ ਅਤੇ ਮੇਥੀ। ਅਤੇ ਤੁਹਾਨੂੰ ਪਤਾ ਇਹ ਦੋਨੋਂ ਚੀਜ਼ਾਂ ਵੀ ਸਾਡੇ ਵਾਲਾਂ ਦੇ ਬਹੁਤ ਫਾਇਦਾ ਕਰਦੀਆਂ। ਅਤੇ ਇਹ ਹੈਗਾ ਜੀ ਐਲੋਵੇਰਾ ਜੈਲ, ਜਿਹੜਾ ਕਿ ਸਾਡੇ ਵਾਲਾਂ ਨੂੰ ਬਹੁਤ ਹੀ ਮੁਲਾਇਮ ਬਣਾ ਦਿੰਦਾ ਹੈਗਾ, ਚਮਕੀਲੇ ਬਣਾਉਂਦਾ, ਚਮਕ ਆਉਂਦੀ ਉਹਦੇ ਵਿੱਚ। ਅਤੇ ਸਾਰੀਆਂ ਚੀਜ਼ਾਂ ਇਹ ਤਾਕਤ ਵਾਲੀਆਂ ਨੇ, ਵਾਲਾਂ ਦੀਆਂ ਜੜ੍ਹਾਂ ਨੂੰ ਬਹੁਤ ਤਾਕਤ ਦਿੰਦੀਆਂ, ਬਿਲਕੁਲ ਵਾਲ ਝੜਨੇ ਬੰਦ ਹੋ ਜਾਂਦੇ ਆ ਅਤੇ ਵਾਲਾਂ ਦੀ ਲੈਂਥ ਵਧਣੀ ਸ਼ੁਰੂ ਹੋ ਜਾਂਦੀ ਆ। ਅਤੇ ਬਾਕੀ ਇਹ ਹੈ ਜੀ, ਵਾਲ ਬਹੁਤ ਜ਼ਿਆਦਾ ਲੰਬੇ ਨਾ ਵੀ ਹੋਣ ਪਰ ਵਾਲਾਂ ਦੀ ਸਿਹਤ ਸੋਹਣੀ ਹੋਵੇ, ਕਿਉਂਕਿ ਅੱਜ ਕੱਲ੍ਹ ਆਮ ਹੀ ਪ੍ਰਦੂਸ਼ਣ ਬਹੁਤ ਹੋ ਰਿਹਾ ਅਤੇ ਤਕਰੀਬਨ ਹੀ ਜਦੋਂ ਅਸੀਂ ਪੈਂਤੀ ਕੁ ਸਾਲ ਤੱਕ ਜਾਂਦੇ ਹਾਂ ਤਾਂ ਸਾਡੇ ਵਾਲ ਬਿਲਕੁਲ ਸਫੇਦ ਹੋ ਜਾਂ ਹੋ ਚੁੱਕੇ ਹੁੰਦੇ ਆ। ਅਤੇ ਅਸੀਂ ਚਾਹੁੰਦੇ ਹਾਂ ਕਿ ਚਲੋ ਜੋ ਸਾਡੇ ਨਾਲ ਹੋ ਗਈ, ਅੱਗੇ ਸਾਡੇ ਆਉਣ ਵਾਲੇ ਬੱਚਿਆਂ ਨਾਲ ਨਾ ਇਹ ਹੋਵੇ। ਅਤੇ ਇਹ ਥੋੜ੍ਹੇ ਜਿਹੇ ਦੇਸੀ ਨੁਕਤੇ ਆ। ਪਹਿਲਾਂ ਤਾਂ ਜਿਵੇਂ ਆਪਾਂ ਦਹੀਂ ਦੇ ਨਾਲ ਵੀ ਨਹਾ ਲੈਂਦੇ ਸੀ, ਸਾਡੀਆਂ ਮਾਵਾਂ ਦਹੀਂ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਨਹਾ ਦਿੰਦੀਆਂ ਸੀ, ਤਾਂ ਉਹ ਬਹੁਤ ਵਧੀਆ ਚੀਜ਼ਾਂ ਸੀ। ਪਰ ਹੁਣ ਹੁਣ ਅਸੀਂ ਉਹ ਸਾਰਾ ਕੁਛ ਛੱਡ ਚੁੱਕੇ ਹਾਂ। ਇੱਥੋਂ ਤੱਕ ਕਿ ਅੱਜ ਕੱਲ੍ਹ ਦੇ ਬੱਚੇ ਦਹੀਂ ਖਾਣਾ ਪਸੰਦ ਨਹੀਂ ਕਰਦੇ, ਦੁੱਧ ਤੋਂ ਬਣੀਆਂ ਚੀਜ਼ਾਂ ਨਹੀਂ ਖਾਂਦੇ, ਤਾਂ ਫਿਰ ਵਾਲਾਂ ਦੀ ਸਿਹਤ ਕਿੱਥੋਂ ਵਧੀਆ ਹੋਣੀ ਹੈ? ਖੁਰਾਕ ਹੀ ਸਾਡੀ ਉਸ ਤਰ੍ਹਾਂ ਦੀ ਹੋ ਗਈ ਅਤੇ ਇਹਦੇ ਕਰਕੇ ਸਾਨੂੰ ਇਹ ਚੀਜ਼ਾਂ ਵਰਤਣ ਦੀ ਜ਼ਰੂਰਤ ਪੈ ਰਹੀ ਹੈ, ਕਿਉਂਕਿ ਪ੍ਰਦੂਸ਼ਣ ਹੀ ਇੰਨਾ ਜ਼ਿਆਦਾ ਹੈਗਾ। ਅਤੇ ਇਹਦੇ ਵਾਸਤੇ ਆਪਾਂ ਬਿਲਕੁਲ ਸਿਮ ਅੱਗ 'ਤੇ ਹੀ ਬਣਾਉਣਾ ਇਹ, ਜਿਹੜਾ ਹੌਲੀ ਹੌਲੀ ਇਹਦਾ ਸਾਰਾ ਜੋ ਵੀ ਰਸ ਹੈਗਾ ਉਹ ਇਸ ਤੇਲ ਦੇ ਵਿੱਚ ਨਿਕਲ ਜਾਵੇ, ਕਿਉਂਕਿ ਜੇਕਰ ਆਪਾਂ ਇੱਕਦਮ ਤੇਜ਼ ਅੱਗ 'ਤੇ ਬਣਾਵਾਂਗੇ ਤਾਂ ਫਿਰ ਇੱਕਦਮ ਹੀ ਸੜ ਜੂਗਾ ਸਾਰਾ ਕੁਛ। ਇਹਨੂੰ ਸਾੜਨਾ ਤਾਂ ਜ਼ਰੂਰ ਹੈਗਾ ਪਰ ਬਿਲਕੁਲ ਹੌਲੀ ਹੌਲੀ, ਤਾਂ ਕਿ ਇਹਦਾ ਜੋ ਵੀ ਸਾਰਾ ਅਸਰ ਆ ਉਹ ਇਹ ਤੇਲ ਦੇ ਵਿੱਚ ਐਡ ਹੋ ਜਾਵੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹੁਣ ਤਕਰੀਬਨ ਵੀਹ ਤੋਂ ਪੱਚੀ ਮਿੰਟ ਲੱਗਦੇ ਬਣਨ ਦੇ ਲਈ, ਪਰ ਬਣਦੀ ਇਹ ਚੀਜ਼ ਬਹੁਤ ਵਧੀਆ। ਅਤੇ ਇਹਦੇ ਵਿੱਚ ਆਪਾਂ ਜਿਹੜਾ ਖਾਸ ਇਹ ਕੜ੍ਹੀ ਪੱਤਾ ਵੀ ਪਾਵਾਂਗੇ, ਇਹ ਆਪਣੀ ਸਕਿਨ ਵਾਸਤੇ ਬਹੁਤ ਚੰਗਾ ਹੁੰਦਾ। ਜਿਵੇਂ ਕੋਈ ਖਾਰਿਸ਼ ਹੁੰਦੀ ਆ ਜਾਂ ਸਕਿਨ ਦੇ ਵਿੱਚ ਜ਼ਖਮ ਹੋ ਜਾਂਦੇ ਆ ਸਰਦੀ ਦੇ ਤੌਰ 'ਤੇ ਆਮ ਤਾਂ ਕਰਕੇ ਖੁਸ਼ਕੀ ਕਰਕੇ, ਤਾਂ ਇਹ ਉਹਨਾਂ ਚੀਜ਼ਾਂ ਵਾਸਤੇ ਬਹੁਤ ਰਾਮਬਾਣ ਹੈਗਾ, ਚੰਗੀ ਚੀਜ਼ ਆ। ਇਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਹੀਂ ਜਿਹਦੇ ਵਿੱਚ ਕੋਈ ਕੈਮੀਕਲ ਹੋਵੇ, ਕਿਉਂਕਿ ਸਾਰਾ ਕੁਛ ਆਪਣਾ ਦੇਸੀ ਹੈ ਘਰ ਦਾ ਅਤੇ ਬਾਕੀ ਆਪਣੀ ਰਸੋਈ ਦਾ, ਉਹ ਸਾਨੂੰ ਬਾਹਰੋਂ ਲੈ ਕੇ ਆਉਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਹੁੰਦਾ ਕੀ ਹੈ ਕਿ ਸਾਰਾ ਕੁਛ ਸਾਡੇ ਕੋਲ ਹੋਣ ਦੇ ਬਾਵਜੂਦ ਵੀ ਸਾਡੀ ਥੋੜ੍ਹੀ ਜਿਹੀ ਘਾਲ ਹੋ ਜਾਂਦੀ ਹੈ ਅਤੇ ਸਾਨੂੰ ਆਪਣੇ ਆਪ ਵਾਸਤੇ ਟਾਈਮ ਹੀ ਨਹੀਂ ਮਿਲਦਾ। ਅਸੀਂ ਕਦੇ ਆਪਣੇ ਕੇਸ, ਆਪਣੇ ਵਾਲ ਦੇਖਦੇ ਹੀ ਨਹੀਂ ਵੀ ਅਸੀਂ ਕਿੱਥੇ ਸੀ ਅਤੇ ਕਿੱਥੇ ਆ ਚੁੱਕੇ ਹਾਂ। ਇੰਨਾ ਆਪਣੇ ਘਰਾਂ ਦੇ ਵਿੱਚ ਮਸਤ ਹੋ ਗਏ, ਬਿਜੀ ਹੋ ਗਏ। ਅਤੇ ਪਰ ਜਦੋਂ ਥੋੜ੍ਹਾ ਜਿਹਾ ਟਾਈਮ ਸਾਨੂੰ ਜ਼ਰੂਰ ਕੱਢਣਾ ਚਾਹੀਦਾ, ਸਿਰਫ ਵੀਹ ਪੱਚੀ ਮਿੰਟ ਲੱਗਦੇ ਨੇ ਇਸ ਤੇਲ ਨੂੰ ਬਣਾਉਣ 'ਤੇ ਅਤੇ ਪੰਜ ਸੱਤ ਮਿੰਟ ਲੱਗਦੇ ਨੇ ਇਹਨੂੰ ਸਿਰ ਦੇ ਉੱਪਰ ਲਗਾਉਣ 'ਤੇ। ਅਤੇ ਹਫ਼ਤੇ ਦੇ ਵਿੱਚ ਜੇ ਇੱਕ ਵਾਰ ਵੀ ਆਪਾਂ ਲਗਾ ਲਈਏ ਤਾਂ ਕਿੱਡੀ ਗੱਲ ਆ, ਕਿਉਂਕਿ ਸਾਨੂੰ ਆਪਣੀ ਸਕਿਨ, ਆਪਣਾ ਸਾਰਾ ਸਰੀਰ ਇਸ ਤਰ੍ਹਾਂ ਹੀ ਰੱਖਣਾ ਚਾਹੀਦਾ ਕਿ ਜਿਵੇਂ ਸਾਨੂੰ ਵਾਹਿਗੁਰੂ ਨੇ ਇਹ ਇੱਕ ਗਿਫਟ ਦਿੱਤਾ ਹੋਇਆ ਅਤੇ ਇਹਨੂੰ ਸੰਭਾਲ ਕੇ ਰੱਖਣਾ ਸਾਡੀ ਜ਼ਿੰਮੇਵਾਰੀ ਆ। ਅਤੇ ਇਹ ਹੁਣ ਆਪਾਂ ਔਲਿਆਂ ਨੂੰ ਕੱਢ ਲੈਣਾ ਹੈਗਾ ਬਾਹਰ, ਕਿਉਂਕਿ ਆਪਾਂ ਇਹਦੇ ਵਿੱਚ ਗਿਟਕਾਂ ਨੂੰ ਅਲੱਗ ਕਰਨਾ ਹੈਗਾ।
ਜੇ ਅਸੀਂ ਕੱਚੇ ਔਲਿਆਂ ਦੀਆਂ ਗਿਟਕਾਂ ਨੂੰ ਅਲੱਗ ਕਰਦੇ, ਨਾਲੇ ਤਾਂ ਆਪਣੇ ਹੱਥ ਕਾਲੇ ਹੋ ਜਾਂਦੇ ਆ ਅਤੇ ਨਾਲੇ ਕੱਚੇ ਔਲੇ ਨੂੰ ਕੱਟਣਾ ਬਹੁਤ ਔਖਾ ਹੁੰਦਾ ਅਤੇ ਠੰਡ ਦਾ ਟਾਈਮ ਆ, ਇੱਧਰ ਉੱਧਰ ਕੋਈ ਕਰਦ ਛੁਰੀ ਵਗੈਰਾ ਵੱਜ ਸਕਦੀ ਆ। ਅਤੇ ਇਸ ਕਰਕੇ ਇਸ ਤਰ੍ਹਾਂ ਥੋੜ੍ਹਾ ਜਿਹਾ ਆਪਾਂ ਇਹਨੂੰ ਇਹਦੇ ਵਿੱਚੋਂ ਪਹਿਲਾਂ ਫਰਾਈ ਵਾਂਗੂ ਫਰਾਈ ਕੀਤੇ ਆ ਅਤੇ ਥੋੜ੍ਹੇ ਜਿਹੇ ਠੰਡੇ ਹੋਣ 'ਤੇ ਹੁਣ ਆਪਾਂ ਇਹਦੇ ਵਿੱਚੋਂ ਗਿਟਕ ਨੂੰ ਬਹੁਤ ਆਸਾਨੀ ਨਾਲ ਅਲੱਗ ਕਰ ਸਕਦੇ ਹਾਂ। ਅਤੇ ਇਹਨੂੰ ਆਪਾਂ ਉਂਗਲ ਦੇ ਨਾਲ ਇਸ ਤਰ੍ਹਾਂ ਫੇਹ ਕੇ ਇਹਦੇ ਵਿੱਚੋਂ ਗਿਟਕ ਨੂੰ ਅਲੱਗ ਕਰ ਦਾਂਗੇ, ਕਿਉਂਕਿ ਨਾ ਤਾਂ ਹੁਣ ਆਪਣੇ ਹੱਥ ਕਾਲੇ ਹੋਣੇ ਆ ਅਤੇ ਨਾ ਹੀ ਕੋਈ ਕਰਦ ਵੱਜਣ ਦਾ ਡਰ ਆ। ਅਤੇ ਕਈ ਵਾਰੀ ਬਸ ਇਹ ਥੋੜ੍ਹੇ ਥੋੜ੍ਹੀਆਂ ਗੱਲਾਂ ਹੁੰਦੀਆਂ, ਛੋਟੀਆਂ ਜਿਹੀਆਂ, ਤਰੀਕਾ ਵਰਤ ਲਈਏ ਤਾਂ ਉਹੀ ਕੰਮ ਜਿਹੜਾ ਔਖਾ ਹੁੰਦਾ ਆਸਾਨ ਹੋ ਜਾਂਦਾ। ਥੋੜ੍ਹੇ ਜਿਹੇ ਗਰਮ ਆ, ਮੇਰੀਆਂ ਉਂਗਲਾਂ ਨੂੰ ਗਰਮ ਲੱਗ ਗਿਆ ਤਾਂ ਕਰਕੇ। ਅਤੇ ਬਾਕੀ ਆਪਾਂ ਇਹਦੇ ਵਿੱਚੋਂ ਬਸ ਇਹ ਗਿਟਕਾਂ ਨੂੰ ਕਰ ਦੇਣਾ ਹੈਗਾ ਅਲੱਗ ਅਤੇ ਫਿਰ ਤੋਂ ਜਿਹੜਾ ਇਹ ਗੁੱਦਾ ਇਹਦੇ ਵਿੱਚ ਆਪਾਂ ਤੇਲ ਦੇ ਵਿੱਚ ਦੁਬਾਰਾ ਤੋਂ ਪਾ ਦੇਣਾ, ਕਿਉਂਕਿ ਗਿਟਕਾਂ ਨੂੰ ਵੀ ਅਲੱਗ ਕਰਨਾ ਬਹੁਤ ਜ਼ਰੂਰੀ ਹੈ ਤਾਂ ਕਿ ਇਹਦਾ ਸਾਰਾ ਜਿਹੜਾ ਅੰਦਰ ਦਾ ਰਸ ਮਾੜਾ ਮੋਟਾ ਰਹਿ ਗਿਆ ਇਹਦੇ ਵਿੱਚ, ਉਹ ਕੁਛ ਵੀ ਨਹੀਂ ਛੱਡਣਾ। ਬਹੁਤ ਲਾਲਚੀ ਹਾਂ ਹੁਣ ਆਪਾਂ ਤੇਲ ਦੇ ਪਿੱਛੇ, ਅਤੇ ਇਸ ਕਰਕੇ ਆਪਾਂ ਇਹਦਾ ਸਾਰਾ ਜਿਹੜਾ ਹੈਗਾ ਰਸ ਉਹ ਕੱਢ ਲੈਣਾ ਹੈਗਾ। ਅਤੇ ਚਲੋ ਜੀ, ਹੁਣ ਆਪਾਂ ਫਿਰ ਦੁਬਾਰਾ ਤੋਂ ਇਹਦੇ ਵਿੱਚ ਪਾ ਦਿੱਤਾ ਅਤੇ ਇਹਨੂੰ ਹੁਣ ਆਪਾਂ ਫਿਰ ਤੋਂ ਭੁੰਨਣਾ ਸ਼ੁਰੂ ਕਰਤਾ। ਅਤੇ ਤੁਹਾਨੂੰ ਦੱਸਿਆ ਇਹਨੂੰ ਭੁੰਨਣਾ ਸਿਰਫ ਥੋੜ੍ਹਾ ਜਿਹਾ, ਹਾਂਜੀ, ਗਿਟਕਾਂ ਹੋ ਗਈਆਂ ਅਲੱਗ ਤੋਂ, ਤਾਂ ਇਹ ਦੂਸਰਾ ਭੁੰਨਣਾ ਇਹਨੂੰ ਬਹੁਤ ਸਬਰ ਨਾਲ ਆ। ਇਹ ਨਹੀਂ ਕਿ ਅੱਗ ਇੱਕਦਮ ਤੇਜ਼ ਕਰਨੀ ਆ, ਨਹੀਂ ਕਰਨੀ। ਬਹੁਤ ਸਿਮ ਸਲੋ 'ਤੇ ਹੌਲੀ ਹੌਲੀ ਇਹਨੂੰ ਇਸ ਤਰ੍ਹਾਂ ਕਰਕੇ ਬਣਾਉਣਾ ਹੈਗਾ ਤਾਂ ਕਿ ਇਹਦਾ ਸਾਰਾ ਅਸਰ ਤੇਲ ਦੇ ਵਿੱਚ ਚਲਿਆ ਜਾਵੇ। ਕੁਛ ਵੀ ਸਾਨੂੰ ਇਸ ਤਰ੍ਹਾਂ ਦਾ ਨਹੀਂ ਰਹਿਣਾ ਚਾਹੀਦਾ ਕਿ ਅਸੀਂ ਬਹੁਤ ਤੇਜ਼ੀ ਕਰੀਏ। ਕੋਈ ਦੋ ਮਿੰਟ ਦੇ ਨਾਲ ਆਪਾਂ ਨੂੰ ਜ਼ਿਆਦਾ ਫਰਕ ਨਹੀਂ ਪੈਂਦਾ। ਤੁਸੀਂ ਆਪਣਾ ਆਰਾਮ ਨਾਲ ਕੰਮ ਕਰ ਸਕਦੇ ਹੋ ਇਹਨੂੰ ਬਿਲਕੁਲ ਸਲੋ ਅੱਗ 'ਤੇ ਰੱਖ ਕੇ, ਅਤੇ ਉਹਦੇ ਨਾਲ ਕੀ ਹੁੰਦਾ ਕਿ ਆਪਣਾ ਇੱਕ ਬਹੁਤ ਵਧੀਆ ਤੇਲ ਬਣ ਕੇ ਸਾਹਮਣੇ ਆਊਗਾ, ਜਿਹੜਾ ਕਿ ਹਫ਼ਤੇ ਦੇ ਵਿੱਚ ਤੁਸੀਂ ਇੱਕ ਤੋਂ ਦੋ ਵਾਰ ਲਗਾ ਸਕਦੇ ਹੋ। ਜੇ ਦੋ ਵਾਰ ਲਗਾਓ ਤਾਂ ਬਹੁਤ ਚੰਗਾ, ਜੇ ਓਵਰਨਾਈਟ ਰੱਖੋ ਇਹਨੂੰ ਤਾਂ ਫਿਰ ਉਸ ਤੋਂ ਬਹੁਤ ਵਧੀਆ। ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਹੈਗੇ ਨੇ, ਇਹ ਤੇਲ ਨੂੰ ਬਿਲਕੁਲ ਪਸੰਦ ਹੀ ਨਹੀਂ ਕਰਦੇ। ਇਹਨਾਂ ਨੂੰ ਇਹ ਹੈ ਕਿ ਨਹੀਂ ਜੀ, ਅਸੀਂ ਤਾਂ ਇਹ ਤੇਲ ਵਰਤਣੇ ਹੀ ਨਹੀਂ, ਖੁਸ਼ਕ ਆ ਜਾਂ ਕੁਛ ਵੀ ਰੱਖਣੇ ਉਸੇ ਤਰ੍ਹਾਂ ਹੀ ਵਾਲ, ਅਤੇ ਉਹ ਹੀ ਹੇਅਰ ਫੋਲ ਦਾ ਮੇਨ ਕਾਰਨ ਬਣ ਰਹੇ ਆ। ਖੁਸ਼ਕੀ ਹੋ ਰਹੀ ਆ, ਸ਼ਿੱਕਰੀ ਬਣ ਰਹੀ ਆ, ਜਿਹੜੀ ਕਿ ਬਿਲਕੁਲ ਚੰਗੀ ਨਹੀਂ ਲੱਗਦੀ ਵਾਲਾਂ ਦੇ ਵਿੱਚ। ਅਤੇ ਇਹਨੂੰ ਹੁਣ ਆਪਾਂ ਨੱਪ ਨੱਪ ਕੇ ਜੋ ਵੀ ਕੁਛ ਰਹਿ ਗਿਆ ਸਾਰਾ ਇਹਦਾ ਅਸਰ ਕੱਢ ਦੇਣਾ ਇਹਦੇ ਵਿੱਚੋਂ। ਅਤੇ ਇਹ ਬਸ ਹੁਣ ਆਪਣੀ ਲਾਸਟ ਸਟੇਜ ਦੇ ਉੱਪਰ ਆ ਬਿਲਕੁਲ। ਹੁਣ ਇਹ ਇੱਕ ਕੋਲੇ ਦੀ ਤਰ੍ਹਾਂ ਹੀ ਹੋ ਗਿਆ ਹੈਗਾ। ਅਤੇ ਇਹਦੇ ਵਿੱਚ ਹੁਣ ਆਪਾਂ ਇੱਕ ਚੀਜ਼ ਪਾਵਾਂਗੇ, ਕਿਉਂਕਿ ਇਹ ਲੋਹੇ ਦੀ ਕੜਾਹੀ ਨਹੀਂ, ਜੇਕਰ ਇਹ ਕੜਾਹੀ ਲੋਹੇ ਦੀ ਹੋਵੇ ਤਾਂ ਫਿਰ ਇਹਦੇ ਵਿੱਚ ਆਪਾਂ ਨੂੰ ਇਹ ਪਾਉਣ ਦੀ ਜ਼ਰੂਰਤ ਨਹੀਂ। ਇਹ ਹੈਗਾ ਜੀ ਆਂਵਲਾ ਪਾਊਡਰ, ਇਹ ਆਪਾਂ ਪਾਵਾਂਗੇ ਤਾਂ ਕਿ ਇਹਦੇ ਵਿੱਚ ਜਿਹੜਾ ਇੱਕ ਰੰਗ ਆ, ਬਲੈਕਨੈਸ ਆ ਜੇ, ਤਾਂ ਜਿਹੜੀ ਆਪਾਂ ਵਾਲਾਂ ਨੂੰ ਲਗਾਵਾਂਗੇ ਨਾ, ਉਹ ਹੌਲੀ ਹੌਲੀ ਕਰਕੇ ਵਾਲਾਂ ਨੂੰ ਚੜ੍ਹਨਾ ਸ਼ੁਰੂ ਹੋ ਜੂ, ਇੱਕਦਮ ਨਹੀਂ ਚੜ੍ਹਦਾ, ਕਿਉਂਕਿ ਜਿਹੜਾ ਕਲਰ ਜਾਂ ਡਾਈ ਹੁੰਦਾ ਉਹ ਸਿਰਫ ਦਸ ਮਿੰਟ ਦੇ ਵਿੱਚ ਤੁਹਾਨੂੰ ਰਿਜ਼ਲਟ ਦੇ ਦਿੰਦਾ ਅਤੇ ਉਹ ਉਨਾ ਹੀ ਨੁਕਸਾਨਦਾਇਕ ਹੁੰਦਾ।
ਵਰਤਦੇ ਰਹੇ ਹਾਂ ਪਹਿਲਾਂ, ਪਰ ਹੁਣ ਪਤਾ ਲੱਗਣ ਲੱਗਾ ਕਿ ਕਿੰਨਾ ਇਸ ਚੀਜ਼ ਨੇ ਸਾਨੂੰ ਨੁਕਸਾਨ ਕੀਤਾ। ਸਾਡੀਆਂ ਆਈਸਾਈਡ ਵੀਕ ਹੋ ਰਹੀ ਆ, ਸਾਡੀ ਸਕਿਨ ਕਿੰਨੀ ਰਫ ਹੋ ਗਈ ਆ, ਬਹੁਤ ਨੁਕਸਾਨ ਹੋਏ ਆ। ਅਤੇ ਇਸ ਕਰਕੇ ਇਹ ਦੇਸੀ ਜਿਹੀਆਂ ਚੀਜ਼ਾਂ ਵਰਤੋ ਤਾਂ ਕਿ ਟਾਈਮ ਲੱਗੂਗਾ ਪਰ ਰਿਜ਼ਲਟ ਬਹੁਤ ਵਧੀਆ ਆਊਗਾ। ਅਤੇ ਇਹਦੇ ਵਿੱਚ ਹੁਣ ਆਪਾਂ ਇਹ ਪਾ ਦਿੱਤਾ ਔਲੇ ਦਾ ਪਾਊਡਰ ਅਤੇ ਹੁਣ ਆਪਾਂ ਇਹਨੂੰ ਠੰਡਾ ਕਰਨ 'ਤੇ ਰੱਖਾਂਗੇ ਅਤੇ ਠੰਡਾ ਹੋ ਗਿਆ। ਅਤੇ ਇਹਨੂੰ ਹਮੇਸ਼ਾ ਕਦੇ ਵੀ ਇਸ ਤਰ੍ਹਾਂ ਨਹੀਂ ਕਿ ਜਾਲੀ ਦੇ ਨਾਲ ਜਾਂ ਪੋਣੀ ਦੇ ਨਾਲ ਪੁਣੋ, ਇਹਨੂੰ ਇੱਕ ਕੱਪੜੇ ਦੇ ਵਿੱਚ ਹੀ ਪੁਣਨਾ, ਕਿਉਂਕਿ ਵਾਲਾਂ ਦੇ ਵਿੱਚ ਜਦੋਂ ਆਪਾਂ ਲਗਾਉਂਦੇ ਹਾਂ ਨਾ ਤਾਂ ਥੋੜ੍ਹਾ ਬਹੁਤਾ ਵੀ ਉਹਦੇ ਵਿੱਚ ਚਲਿਆ ਜਾਵੇ ਕੁਛ ਵੀ ਤਾਂ ਉਹ ਖਾਰਿਸ਼ ਹੋਣ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਆਪਾਂ ਇਹਨੂੰ ਕੱਪੜੇ ਦੇ ਵਿੱਚ ਪੁਣਾਂਗੇ ਤਾਂ ਕਿ ਬਾਹਰ ਜਦੋਂ ਆਪਾਂ ਤੇਲ ਬਣਾਈਏ ਤਾਂ ਉਹਦੇ ਵਿੱਚ ਕੁਛ ਵੀ ਨਾ ਜਾਵੇ। ਅਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਨੱਪ ਨੱਪ ਕੇ, ਕੁੱਟ-ਕੁੱਟ ਕੇ ਇਹਦੇ ਵਿੱਚੋਂ ਕੱਢ ਦੇਣਾ ਸਾਰਾ ਤੇਲ, ਤਾਂ ਕਿ ਬਹੁਤ ਮਿਹਨਤ ਦੇ ਨਾਲ ਬਣਿਆ ਹੋਇਆ ਅਤੇ ਬਹੁਤ ਹੀ ਚੰਗਾ ਗੁਣਕਾਰੀ ਤੇਲ ਹੈਗਾ। ਅਤੇ ਇਹਨੂੰ ਤਕਰੀਬਨ ਵੈਸੇ ਤਾਂ ਸਾਰਾ ਸਾਲ ਹੀ ਵਰਤੋ, ਨਹੀਂ ਤਾਂ ਸਰਦੀ ਦੇ ਵਿੱਚ ਤਾਂ ਤੁਸੀਂ ਜ਼ਰੂਰ ਹੀ ਵਰਤੋ, ਪਰ ਜੇ ਸਾਰਾ ਸਾਲ ਵਰਤ ਕੇ ਇਹਨੂੰ ਵਰਤਣ ਦੀ ਆਦਤ ਪਾ ਲਈਏ ਤਾਂ ਹੋ ਸਕਦਾ ਕਿ ਸਾਡੇ ਵਾਲ ਸਫੇਦ ਹੋਣ ਹੀ ਨਾ। ਅਤੇ ਜੇ ਸਫੇਦ ਹੋ ਚੁੱਕੇ ਆ ਤਾਂ ਉਹ ਛੇ ਮਹੀਨੇ ਸਾਲ ਤੱਕ ਉਮਰ ਤੋਂ ਪਹਿਲਾਂ ਹੋਏ ਆ ਤਾਂ ਉਹ ਕਾਲੇ ਹੋਣੇ ਸ਼ੁਰੂ ਹੋ ਜਾਣ, ਕਿਉਂਕਿ ਉਹਨਾਂ ਨੂੰ ਸਾਰਾ ਕੁਛ ਇਸ ਤੇਲ ਦੇ ਵਿੱਚੋਂ ਮਿਲਣਾ ਸ਼ੁਰੂ ਹੋ ਜਾਣਾ, ਜੋ ਵੀ ਤਾਕਤ ਚਾਹੀਦੀ ਸੀ ਵਾਲਾਂ ਨੂੰ। ਅਸੀਂ ਕਿਤੇ ਨਾ ਕਿਤੇ ਭੁੱਲ ਗਏ ਸੀ, ਸਕਿੱਪ ਕਰ ਗਏ ਸੀ, ਉਹ ਟਾਈਮ ਹੀ ਅਸੀਂ ਭੁੱਲ ਗਏ ਵੀ ਸਾਡੇ ਵਾਲਾਂ ਦੀ ਵੀ ਸਾਨੂੰ ਸਾਂਭ ਸੰਭਾਲ ਕਰਨੀ ਚਾਹੀਦੀ ਆ। ਅਤੇ ਇਸ ਤਰ੍ਹਾਂ ਕਰਕੇ ਆਪਾਂ ਹੁਣ ਇਹ ਕੱਪੜੇ ਦੇ ਨਾਲ ਨਿਚੋੜ ਕੇ ਸਾਰੇ ਦਾ ਸਾਰਾ ਤੇਲ ਇਹ 'ਚੋਂ ਕੱਢ ਲੈਣਾ। ਕਿੰਨਾ ਵੀ ਜ਼ੋਰ ਲੱਗੇ, ਕੱਪੜਾ ਭਾਵੇਂ ਫਟ ਜਾਏ, ਪਰ ਆਪਾਂ ਇਹ 'ਚੋਂ ਛੱਡਣਾ ਕੁਛ ਨਹੀਂ। ਅਤੇ ਜਿਹੜਾ ਇਹਦੇ ਵਿੱਚ ਮਟੀਰੀਅਲ ਰਹਿ ਜਾਊਗਾ ਨਾ, ਜੇ ਗਰਮੀ ਹੋਵੇ ਤਾਂ ਇਹਨੂੰ ਆਪਾਂ ਇੱਕ ਪੈਕ ਦੇ ਤੌਰ 'ਤੇ ਇਹਨੂੰ ਪੀਸ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਕੁਛ ਵੀ ਮਹਿੰਦੀ ਪਾ ਲਓ ਜਾਂ ਮੁਲਤਾਨੀ ਮਿੱਟੀ ਪਾ ਲਓ ਅਤੇ ਵਾਲਾਂ ਦੇ ਉੱਪਰ ਪੈਕ ਵਾਂਗੂ ਪੈਕ ਵੀ ਲਗਾ ਸਕਦੇ ਹਾਂ। ਉਹਦੇ ਨਾਲ ਵਾਲ ਬਹੁਤ ਜ਼ਿਆਦਾ ਵਧੀਆ ਹੋ ਜਾਂਦੇ ਆ, ਸਿਲਕੀ ਹੁੰਦੇ ਆ ਅਤੇ ਚੰਗਾ ਲੱਗਦਾ ਹੈਗਾ। ਅਤੇ ਪਰ ਹੁਣ ਤਾਂ ਸਰਦੀ ਆ, ਕਿਉਂਕਿ ਸਰਦੀ ਦੇ ਵਿੱਚ ਨਹੀਂ। ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਆਇਲ। ਆਇਲ ਹੈਗਾ ਜੀ ਇਹ ਜਿਹੜਾ ਆਪਾਂ ਕੋਈ ਵੀ ਵਰਤਦੇ ਹੋ ਤੁਸੀਂ, ਜਿਵੇਂ ਸਮੈਲ ਦੇ ਤੌਰ 'ਤੇ ਕਿ ਬੱਚੇ ਆ ਨਾ ਉਹ ਲਗਾਉਂਦੇ ਨਹੀਂ ਕਈ ਵਾਰੀ ਵੀ ਸਾਨੂੰ ਸਮੈਲ ਆਉਂਦੀ। ਇਹਦੇ ਨਾਲ ਕੀ ਹੁੰਦਾ ਕਿ ਵਾਲਾਂ ਦੇ ਵਿੱਚੋਂ ਸਮੈਲ ਆਉਣੀ ਆ ਸੋਰੀ ਤੇਲ ਦੇ ਵਿੱਚੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ। ਅਤੇ ਆਪਾਂ ਜਿਹੜਾ ਆਮ ਤੇਲ ਵਰਤਦੇ ਹਾਂ, ਕੋਈ ਵੀ ਸਮੈਲ ਆਂਵਲੇ ਦਾ ਹੋਵੇ ਜਾਂ ਜਿਵੇਂ ਮੇਰੇ ਕੋਲ ਕੀਓ ਕਾਰਪਿਨ ਸੀ, ਆਪਾਂ ਉਹ ਪਾ ਲਿਆ ਹੈਗਾ ਅਤੇ ਉਹਦੇ ਨਾਲ ਇਹਦੀ ਸਮੈਲ ਦੇ ਵਿੱਚ ਵੀ ਇੱਕ ਵੱਖਰੀ ਚੀਜ਼ ਆ ਜਾਂਦੀ ਹੈ। ਅਤੇ ਇਹਨੂੰ ਹੁਣ ਆਪਾਂ ਮੈਂ ਤੁਹਾਨੂੰ ਦਿਖਾਵਾਂ ਕਿ ਆਪਾਂ ਇਹੀ ਗਲਾਸ ਸੀ ਸਰ੍ਹੋਂ ਦੇ ਤੇਲ ਦਾ, ਇਹਦੇ ਵਿੱਚੋਂ ਕੁਛ ਵੀ ਨਹੀਂ ਘਟਿਆ, ਕੁਛ ਥੋੜ੍ਹਾ ਬਹੁਤਾ ਫਰਕ ਪਿਆ ਅਤੇ ਕਿਉਂਕਿ ਉਹਨਾਂ ਕੁ ਆਪਣੀਆਂ ਜਿਹੜੀਆਂ ਚੀਜ਼ਾਂ ਸੀ ਉਹਨਾਂ ਦਾ ਰਸ ਆ ਗਿਆ ਵਿੱਚ ਇਹਦੇ, ਅਤੇ ਥੋੜ੍ਹਾ ਜਿਹਾ ਤੇਲ ਆਪਣਾ ਸਿਰਫ ਸੜਿਆ ਹੈਗਾ ਜਾਂ ਕਹੋ ਜਲ ਗਿਆ। ਅਤੇ ਬਾਕੀ ਜਿਹੜਾ ਜਿਵੇਂ ਐਲੋਵੇਰਾ ਜੈਲ ਸੀ ਅਤੇ ਆਂਵਲਾ ਸੀ ਜਾਂ ਕੁਛ, ਉਹਨਾਂ ਦਾ ਰਸ ਆ ਗਿਆ ਅਤੇ ਇਹ ਚੀਜ਼ ਬਣ ਗਈ ਬਹੁਤ ਵਧੀਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।